ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਜੋ ਵੀਰ ਵੀਰੇ ਵੀਡੀਓ ਫੇਸਬੁੱਕ ਤੇ ਦੇਖ ਰਹੇ ਆ, ਉਹ ਸਾਰੇ ਵੀਰ ਆਪਣੇ ਪੇਜ ਨੂੰ ਲਾਈਕ ਕਰ ਦੇਣ ਤਾਂ ਜੋ ਆਉਣ ਵਾਲੀ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਆਪਾਂ ਵੀਰੇ 6-7 ਖੇਤੀਬਾੜੀ ਵਿਕਾਊ ਸੰਦਾਂ ਦੀ ਡੇਲੀ ਇੱਕ ਵੀਡੀਓ ਪੋਸਟ ਕਰਦੇ ਹਾਂ। ਧੰਨਵਾਦ ਵੀਰੇ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, 9878390942। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਕੋਈ ਵੀ ਮਸ਼ੀਨਰੀ, ਤਾਂ ਉਹਦੀਆਂ 4-5 ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀਆਂ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ 8 ਚੀਜ਼ਾਂ ਨੇ: 11 ਫੁੱਟੀ ਟਰਾਲੀ, ਨਰਮਾ ਸੀਲਣ ਵਾਲੇ ਹਲ, 7 ਫੁੱਟਾ ਰੋਟਾਵੇਟਰ, ਕੰਪਿਊਟਰ ਕਰਾਹ, ਦੋ 9 ਹਲ, 40 ਕਿਲੋ ਵਾਟ ਦਾ ਜਨਰੇਟਰ ਤੇ ਇੱਕ ਵੀਰੇ ਤੂੜੀ ਵਾਲਾ ਰੀਪਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਕੰਪਿਊਟਰ ਕਰਾਹੇ ਦੀ। ਇਹ ਕੰਪਿਊਟਰ ਕਰਾਹਾ ਵੀਰੇ 2018 ਮਾਡਲ ਆ, ਜੋ ਕਿ 2018 ਦੇ ਵਿੱਚ ਆਇਆ ਹੋਇਆ ਤੇ ਬਰਨਾਲਾ ਡਿਸਟ੍ਰਿਕਟ ਦੇ ਵੀਰੇ ਪਿੰਡ ਪੱਖੋ ਕਲਾਂ ਵਿਖੇ ਖੜਾ। ਫੋਟੋਆਂ ਵੀਰੇ ਸ਼ੋਅ ਹੋ ਰਹੀਆਂ ਨੇ, ਬਿਲਕੁਲ ਨਵੀਂ ਹਾਲਤ ਦੇ ਵਿੱਚ ਆ, ਹਜੇ 1 ਸਾਲ ਹੋਇਆ ਤੇ ਵੀਰੇ ਡਬਲ ਟਾਇਰ ਆ, ਚਾਰੇ ਟਾਇਰ ਵੀਰੇ ਬਿਲਕੁਲ ਨਵੇਂ ਨੇ, ਬਿਲਕੁਲ ਨਵੀਂ ਹਾਲਤ ਦੇ ਵਿੱਚ ਨੇ ਤੇ 1 ਸਾਲ ਹੀ ਚੱਲਿਆ ਹੋਇਆ। ਰੰਗ ਪੇਂਟ ਵੀ ਵੀਰੇ ਬਹੁਤ ਜ਼ਿਆਦਾ ਸਾਫ਼ ਪਿਆ, ਬਿਲਕੁਲ ਨਵਾਂ ਪਿਆ, ਬਹੁਤ ਹੀ ਵਧੀਆ ਹਾਲਤ ਦੇ ਵਿੱਚ ਕਰਾਹਾ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਮਾਲਕ ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਆ ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,75,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94646 97924। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਕਰਾਹਾ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਰੋਟਾਵੇਟਰ ਦੀ। ਇਹ ਰੋਟਾਵੇਟਰ ਵੀਰੇ 7 ਫੁੱਟਾ ਤੇ ਪਿੰਡ ਬੱਛੋਆਣਾ ਵਿਖੇ ਖੜਾ, ਡਿਸਟ੍ਰਿਕਟ ਮਾਨਸਾ। ਰੋਟਾਵੇਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਹਾਲਤ ਤੁਹਾਡੇ ਸਾਹਮਣੇ ਆ। ਪਲੇਟਾਂ ਦੀ ਹਾਲਤ ਵੀ ਵੀਰੇ ਬਹੁਤ ਵਧੀਆ ਪਈ ਆ, ਸਾਰਾ ਕੰਮ ਓਕੇ ਆ ਬਾਈ, ਬਿਲਕੁਲ A class condition ਦੇ ਵਿੱਚ ਆ, ਬਹੁਤ ਹੀ ਜ਼ਿਆਦਾ ਸਾਫ਼ ਪਿਆ। ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 42,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 73472 81745। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਰੋਟਾਵੇਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਜਨਰੇਟਰ ਦੀ। ਇਹ ਜਨਰੇਟਰ ਵੀਰੇ 40 ਕਿਲੋ ਵਾਟ ਦਾ ਤੇ 2018 ਮਾਡਲ ਆ, ਜੋ ਕਿ 2018 ਦੇ ਵਿੱਚ ਆਇਆ ਹੋਇਆ ਤੇ ਵੀਰੇ ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ ਵਿਖੇ ਖੜਾ ਹੈਗਾ।
ਰਾਜਾ ਕੰਪਨੀ ਦਾ ਜਨਰੇਟਰ ਹੈ ਵੀਰੇ ਤੇ ਅਹਿਮਦਗੜ੍ਹ ਮੰਡੀ ਦਾ ਬਣਿਆ ਹੋਇਆ ਹੈ। 40 ਕਿਲੋਵਾਟ ਦੀ ਮੋਟਰ ਹੈ ਵੀਰੇ ਤੇ 50 ਪੈਸੇ ਟਾਇਰ ਨੇ। ਬਾਕੀ ਵੀਰੇ ਜਨਰੇਟਰ ਦੀਆਂ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਬਹੁਤ ਹੀ ਸਾਫ਼ ਹਾਲ ਦੇ ਵਿੱਚ ਆ, ਇੱਕਦਮ ਨਵਾਂ ਰੰਗ ਪੇਂਟ ਆ, ਬਿਲਕੁਲ ਨਵਾਂ ਜਨਰੇਟਰ ਆ। ਹਾਲ ਤੁਸੀਂ ਦੇਖ ਸਕਦੇ ਹੋ, ਬਿਲਕੁਲ A class condition ਦੇ ਵਿੱਚ ਖੜਾ। ਮਾਲਕ ਵੀਰ ਵੱਲੋਂ ਇਹ ਜਨਰੇਟਰ ਦੀ ਪੂਰੀ ਫੁੱਲ ਗਾਰੰਟੀ ਆ। ਤੁਸੀਂ ਜਨਰੇਟਰ ਚਲਾ ਕੇ ਚੈੱਕ ਕਰਕੇ ਜਨਰੇਟਰ ਖਰੀਦ ਸਕਦੇ ਹੋ। ਰੇਟ ਵੀਰੇ ਮਾਲਕ ਵੀਰ ਵੱਲੋਂ ਕਨਫਰਮ ਨਹੀਂ। ਜੇ ਕੋਈ ਮੇਰਾ ਵੀਰੇ ਜਨਰੇਟਰ ਖਰੀਦਣਾ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ, ਪੁੱਛ ਕੇ ਇਹ ਜਨਰੇਟਰ ਖਰੀਦ ਸਕਦਾ ਹੈ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 8264787003। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਇਹ ਵੀਰ ਤੇ ਵੀਰ ਨੂੰ ਰੇਟ ਵੀ ਪੁੱਛ ਸਕਦੇ ਹੋ ਤੇ ਜਨਰੇਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਹਲਾਂ ਦੀ। ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। 9 ਹਲ ਨੇ ਵੀਰੇ ਤੇ ਡਿਸਟ੍ਰਿਕਟ ਮਾਨਸਾ ਵਿਖੇ ਖੜੇ ਆ। ਹਾਲਤ ਵੀਰੇ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਹਾਲਤ ਪਈ ਆ। ਰੰਗ ਪੇਂਟ ਵੀਰੇ ਲਿਆ ਹੋਇਆ, ਪਰ ਊਂ ਕਿਤੋਂ ਖੋਖਲੇ ਨਹੀਂ, ਤੁਸੀਂ ਦੇਖ ਸਕਦੇ ਹੋ। ਤੇ ਮਾਲਕ ਵੀਰ ਨੇ ਇਹਨਾਂ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4500 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 98784 47813। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰ ਸਕਦੇ ਹੋ ਤੇ ਇਹ ਹਲ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਨਰਮਾ ਸੀਲਣ ਵਾਲੇ ਸੀਲਰਾਂ ਦੀ। ਇਹ ਸੀਲਰ ਵੀਰੇ ਪਿੰਡ ਦਿਆਲਗੜ੍ਹ ਵਿਖੇ ਖੜੇ ਨੇ, ਡਿਸਟ੍ਰਿਕਟ ਸੰਗਰੂਰ ਵਿਖੇ। ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਹਾਲਤ ਬਹੁਤ ਹੀ ਵਧੀਆ ਪਈ ਆ। ਬਸ ਇਕੱਲਾ ਰੰਗ ਪੇਂਟ ਦੁਬਾਰਾ ਕਰਵਾਉਣ ਵਾਲਾ, ਬਾਕੀ ਬਿਲਕੁਲ ਓਕੇ ਨੇ। ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 6000 ਰੁਪਏ। ਬਾਕੀ ਵੀਰੇ ਹਲਕਾ ਫੁਲਕਾ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 98775 90814। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਸੀਲਰ ਵੀਰ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਸੀਲਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਤੂੜੀ ਬਣਾਉਣ ਵਾਲੇ ਗੋਬਿੰਦ ਰੀਪਰ ਦੀ। ਇਹ ਰੀਪਰ ਵੀਰੇ 2013 ਮਾਡਲ ਆ, ਜੋ ਕਿ 2013 ਦੇ ਵਿੱਚ ਆਇਆ ਹੋਇਆ ਤੇ ਵੀਰੇ ਤਹਿਸੀਲ ਅਜਨਾਲਾ ਦੇ ਕੋਲ ਵਿਖੇ ਖੜਾ ਹੈਗਾ। ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਹਾਲ ਤੁਹਾਡੇ ਸਾਹਮਣੇ ਆ। ਮਾਲਕ ਵੀਰ ਵੱਲੋਂ ਵੀਰੇ ਕੰਮ ਇਸ ਦਾ ਕਰਵਾਇਆ ਹੋਇਆ, ਸਾਰਾ ਕੰਮ ਓਕੇ ਆ। ਤੇ ਵੀਰੇ ਇਸ ਦੇ ਟਾਇਰਾਂ ਦੀਆਂ ਫੋਟੋਆਂ ਵੀ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਹਾਲਤ ਵੀ ਵੀਰੇ ਤੁਹਾਡੇ ਸਾਹਮਣੇ ਆ। ਤੇ ਮਾਲਕ ਵੀਰ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 90,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 8427524186। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਮਸ਼ੀਨ ਖਰੀਦਣੀ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਮਸ਼ੀਨ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ 11 ਫੁੱਟੀ ਟਰਾਲੀ ਦੀ। ਇਹ ਟਰਾਲੀ ਵੀਰੇ 11 ਫੁੱਟ ਲੰਬੀ ਆ ਤੇ 6.5 ਫੁੱਟ ਚੌੜੀ ਆ।
ਤੇ ਇਹ ਟਰਾਲੀ ਵੀਰੇ ਰਾਜਪੁਰਾ ਏਰੀਏ ਵਿਖੇ ਖੜੀ ਆ। ਤੇ ਟਰਾਲੀ ਦਾ ਜੋ ਬੈੱਡ ਹੈ ਵੀਰੇ, ਉਹ 4 ਫੁੱਟ ਆ। ਟਰਾਲੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਡਬਲ ਟੈਰੀ ਟਰਾਲੀ ਹੈ ਬਾਈ। ਤੇ ਟਰਾਲੀ ਦੇ ਜੋ ਟਾਇਰ ਹੈ ਵੀਰੇ, ਉਹ 30 ਪੈਸੇ ਨੇ, ਚਾਰੇ ਟਾਇਰਾਂ ਦੀ ਸੇਮ ਕੰਡੀਸ਼ਨ ਆ। ਤੇ ਟਰਾਲੀ ਵੀਰੇ ਵਿਦਆਊਟ ਜੈਕ ਤੋਂ ਆ, ਜੈਕ ਵੀਰੇ ਟਰਾਲੀ ਤੇ ਨਹੀਂ ਲੱਗਾ ਹੋਇਆ। ਤੇ ਟਰਾਲੀ ਦੀ ਹਾਲਤ ਵੀਰੇ ਬਹੁਤ ਹੀ ਵਧੀਆ ਪਈ ਆ। ਰੰਗ ਪੇਂਟ ਵੀਰੇ ਬਹੁਤ ਜ਼ਿਆਦਾ ਸਾਫ਼ ਪਿਆ, ਕਿਤੋਂ ਟਰਾਲੀ ਖੋਖਲੀ ਨਹੀਂ, ਕੋਈ ਪ੍ਰੋਬਲਮ ਨਹੀਂ, ਇੱਕਦਮ ਵਧੀਆ ਹਾਲਤ ਦੇ ਵਿੱਚ ਟਰਾਲੀ ਹੈ ਵੀਰੇ। ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 65,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 99148 08317। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਟਰਾਲੀ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ 9 ਹਲਾਂ ਦੀ। ਇਹ ਹਲ ਵੀਰੇ 2015 ਮਾਡਲ ਆ, ਜੋ ਕਿ 2015 ਦੇ ਬਣੇ ਹੋਏ ਆ। ਤੇ ਇਹ ਹਲ ਵੀਰੇ ਪਿੰਡ ਰਣ ਸਿੰਘ ਵਾਲਾ ਵਿਖੇ ਖੜੇ ਆ, ਜੋ ਕਿ ਬਰਗਾੜੀ ਕੋਲ ਪੈ ਜਾਂਦਾ। ਹਲਾਂ ਦੀ ਹਾਲਤ ਵੀਰੇ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਹਾਲਤ ਬਹੁਤ ਹੀ ਵਧੀਆ ਪਈ ਆ, ਇੱਕਦਮ ਹੈਵੀ ਹਲ ਨੇ ਵੀਰੇ ਤੇ ਰੰਗ ਪੇਂਟ ਵੀ ਬਹੁਤ ਜ਼ਿਆਦਾ ਸਾਫ਼ ਪਿਆ ਹੈਗਾ, ਕੋਈ ਪ੍ਰੋਬਲਮ ਨਹੀਂ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਨੇ। ਤੇ ਮਾਲਕ ਵੀਰ ਨੇ ਇਹਨਾਂ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 10,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94170 71349, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਹਲ ਖਰੀਦਣਾ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਹਲ ਵੀਰ ਤੋਂ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਤੇ ਵੀਰੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ Jattan de tractor subscribe ਨਹੀਂ ਕੀਤਾ, ਉਹ ਸਾਰੇ ਵੀਰ ਆਪਣਾ ਚੈਨਲ Jattan de tractor subscribe ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਵੀਰੇ ਡੇਲੀ 6-7 ਖੇਤੀਬਾੜੀ ਵਿਕਾਊ ਸੰਦਾਂ ਦੀ ਇੱਕ ਵੀਡੀਓ ਪੋਸਟ ਕਰਦੇ ਹਾਂ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਤੇ ਜੁੜੇ ਰਹੋ ਵੀਰੇ ਆਪਣੇ ਚੈਨਲ Jattan de tractor ਦੇ ਨਾਲ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।